ਅੱਜ ਮਾਘੀ ਦੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਜਿੱਥੇ ਅਸੀਂ 40 ਮੁਕਤਿਆਂ ਦੀ ਮਹਾਨ ਸ਼ਹਾਦਤ ਨੂੰ ਸਜਦਾ ਕਰਦੇ ਹਾਂ, ਉੱਥੇ ਹੀ ਬੜਾ ਸ਼ੁਭ ਦਿਨ ਹੈ। ਅੱਜ ਤੋਂ ਮਾਘ ਮਹੀਨੇ ਦੀ ਜਿਹੜੀ ਹੈ ਸ਼ੁਰੂਆਤ ਹੋਈ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਇਸ ਮਹੀਨੇ 'ਚ ਜਿਹੜਾ ਦਾਨ ਤੇ ਨਾਮ, ਉਹਦੀ ਮਹਿਮਾ ਕਈ ਗੁਣਾ ਵੱਧ ਜਾਂਦੀ ਹੈ। ਤੇ ਸਭ ਨੂੰ ਇਸ ਪਵਿੱਤਰ ਦਿਹਾੜੇ ਦੀਆਂ, ਮਾਘੀ ਦੀਆਂ, ਮਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਮੁਬਾਰਕਾਂ। ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੀ ਕਿਰਪਾ ਸਾਡੇ ਇਲਾਕੇ ਤੇ, ਸਾਰੇ ਪੰਜਾਬ ਤੇ, ਸਾਰੇ ਮੁਲਕ ਤੇ, ਇਸ ਦੁਨੀਆ ਤੇ ਬਣਾਈ ਰੱਖਣ। ਮਾਤਾ ਰਾਣੀ, ਮਾਤਾ ਨੈਣਾ ਦੇਵੀ ਆਪਣੀ ਕਿਰਪਾ ਸਾਡੇ ਇਲਾਕੇ ਤੇ, ਸਾਰੀ ਦੁਨੀਆ ਤੇ, ਸਾਡੇ ਦੇਸ਼ ਤੇ ਬਣਾਈ ਰੱਖੇ। ਅੱਜ ਇਸ ਪਾਵਨ ਪਵਿੱਤਰ ਦਿਨ ਤੇ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਤੇ ਸ਼ੁਕਰਾਨਾ ਕੀਤਾ। ਗੁਰੂ ਸਾਹਿਬ ਨੇ ਬਹੁਤ ਕੁਝ ਬਖਸ਼ਿਆ। इन्हीं की कृपा से सजे हम हैं, नहीं मोह से गरीब करोड़ पड़े। ਸਭ ਕੁਝ ਗੁਰੂ ਸਾਹਿਬ ਦਾ ਬਖਸ਼ਿਆ ਤੇ ਹਰ ਪਲ ਉਹਨਾਂ ਦਾ ਸ਼ੁਕਰਾਨਾ ਤੇ ਅਰਦਾਸ ਕੀਤੀ।
ਸਰ, ਮਿਸ਼ਨ ਰੋਜ਼ਗਾਰ ਦੇ ਤਹਿਤ ਲਗਾਤਾਰ ਨੌਜਵਾਨ ਨੇ ਜਿਹੜੇ
ਜੀ, ਮੈਂ ਪਹਿਲਾਂ ਤਾਂ ਇਹ ਵੀ ਦੱਸੂੰਗਾ ਕਿ ਅੱਜ ਤੋਂ ਜਿਹੜਾ ਹੈ ਅਸੀਂ ਆਪਣੇ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਰਫ਼ਤਾਰ ਆ, ਹੋਰ ਜਿਹੜਾ ਹੈ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ, ਇੱਕ ਇੱਕ ਪਿੰਡ ਦੇ ਜਿਹੜੇ ਮਸਲੇ ਬਹੁਤ ਸਾਲਾਂ ਤੋਂ ਦਹਾਕਿਆਂ ਦੀ ਮੰਗ ਸੀ, ਕਮਿਊਨਿਟੀ ਸੈਂਟਰਸ, ਖੇਡ ਗਰਾਊਂਡ, ਨਰਸਰੀਆਂ, ਲਾਇਬ੍ਰੇਰੀਜ਼, ਉਹ ਸਭ ਦੇ ਉੱਤੇ ਕੰਮ ਚੱਲ ਰਿਹਾ। ਤੁਹਾਨੂੰ ਹਰ ਰੋਜ਼ ਦੇਖਾਂਗੇ। ਸੜਕਾਂ ਜਿਹੜੀਆਂ ਹੈ ਉਸ ਨੂੰ 18 ਫੀਟ ਵਾਈਡਨਿੰਗ ਸਾਰੇ ਹਲਕੇ 'ਚ, ਉਹ ਜਿਹੜੀ ਅੱਜ ਤੋਂ ਉਸ ਤੋਂ ਸ਼ੁਰੂਆਤ ਕਰਾਂਗੇ ਆਉਣ ਵਾਲੇ ਦਿਨਾਂ 'ਚ। ਹੁਣ ਰੋਜ਼, ਕੱਲ੍ਹ ਰਾਸ਼ਟਰਪਤੀ ਜੀ ਆ ਰਹੇ, ਕੱਲ੍ਹ ਤੇ ਪਰਸੋਂ ਮੈਂ ਅੰਮ੍ਰਿਤਸਰ ਸਾਹਿਬ ਆਊਂਗਾ। 17 ਤਰੀਕ ਤੋਂ ਅਸੀਂ ਜਿਹੜੇ ਡਿਵੈਲਪਮੈਂਟ ਵਰਕਸ ਦੇ ਉੱਤੇ, ਨਾਲ ਹੀ ਅਨੰਦਪੁਰ ਸਾਹਿਬ ਨਗਰ ਕੌਂਸਲ ਹੋਵੇ, ਕੀਰਤਪੁਰ ਸਾਹਿਬ ਨਗਰ ਕੌਂਸਲ ਹੋਵੇ, ਨੰਗਲ ਨਗਰ ਕੌਂਸਲ ਹੋਵੇ, ਜਿਵੇਂ ਅਨੰਦਪੁਰ ਸਾਹਿਬ ਨਗਰ ਕੌਂਸਲ ਸਾਡੇ ਪੂਰੇ ਸਟੇਟ ਦੀ ਫਸਟ ਉਹ ਸ਼ਹਿਰ ਬਣੂਗਾ ਜਿਹਨੂੰ ਅਸੀਂ ਟੋਟਲੀ 100% CCTV ਨਾਲ ਕਵਰ ਕਰ ਰਹੇ ਹਾਂ। ਹੋਰ ਅਨੰਦਪੁਰ ਸਾਹਿਬ ਨੂੰ ਸੋਹਣਾ ਬਣਾਉਣ ਦੇ ਲਈ ਅਸੀਂ ਲੱਗੇ ਹੋਏ ਹਾਂ, ਇਹ ਕਰ ਰਹੇ ਹਾਂ। ਜਿਵੇਂ ਤੁਸੀਂ ਮਿਸ਼ਨ ਰੋਜ਼ਗਾਰ ਦੀ ਗੱਲ ਕੀਤੀ, ਉਸ ਦੇ ਵਿੱਚ ਵੀ ਇਸ ਸਾਲ 2026 ਦੀ ਸ਼ੁਰੂਆਤ ਵੀ 3 ਜਨਵਰੀ ਨੂੰ ਸਾਡੇ ਮਹਿਕਮੇ 'ਚ ਅਸੀਂ ਲਗਭਗ 700 ਬੰਦਿਆਂ ਨੂੰ ਨੌਕਰੀਆਂ ਦਿੱਤੀਆਂ। ਤੇ ਪਹਿਲਾਂ ਸਾਨੂੰ ਸੀ ਕਿ ਅਸੀਂ ਪ੍ਰਮੋਸ਼ਨਸ ਕਰਕੇ ਵੱਧ ਤੋਂ ਵੱਧ ਭਰਤੀਆਂ ਕਰ ਸਕੀਏ, ਪਰ ਹੁਣ ਪ੍ਰਮੋਸ਼ਨਸ ਦੇ ਉੱਤੇ ਸਟੇ ਲੱਗ ਗਿਆ। ਤਾਂ ਜੋ ਅੱਜ ਪ੍ਰੈਜ਼ੈਂਟ ਡੇਟ ਨੰਬਰਸ ਹੈ ਲੈਕਚਰਰਸ ਤੇ ਮਾਸਟਰ ਕੈਡਰ, ਬਹੁਤ ਜਲਦ ਜਿਹੜੀ ਇਹ ਭਰਤੀਆਂ ਜਿਹੜੀਆਂ ਆਉਣਗੀਆਂ, ਸੀਐਮ ਸਾਹਿਬ ਨੇ ਅਪਰੂਵਲਸ ਦੇ ਦਿੱਤੀਆਂ ਨੇ। ਤੇ ਸਾਡੀ ਕੋਸ਼ਿਸ਼ ਹੈ ਡਿਪਾਰਟਮੈਂਟ ਨੂੰ ਕਿਹਾ ਕਿ ਦਿਨ ਰਾਤ ਮਿਹਨਤ ਕਰਕੇ ਤੁਸੀਂ ਜਿਹੜੀ ਹੈ, ਜਿਵੇਂ ਪਿਛਲੀ ਭਰਤੀ ਅਸੀਂ ਸਪੈਸ਼ਲ ਐਡੂਕੇਟਰ ਦੀ 4 ਮਹੀਨੇ 'ਚ ਰਿਕਾਰਡ ਟਾਈਮ 'ਚ ਕੀਤੀ, ਤਾਂ ਇੱਕ ਤਾਂ ਰਿਕਾਰਡ ਟਾਈਮ ਸੀ ਤੇ ਕੋਸ਼ਿਸ਼ ਹੈ ਕਿ ਬਿਨਾਂ ਲਿਟੀਗੇਸ਼ਨ, ਤਾਂ ਕਿ ਸਮੂਥਲੀ ਇਹ ਭਰਤੀਆਂ ਹੋ ਸਕਣ, ਉਹਦੇ ਉੱਤੇ ਲੱਗੇ। ਬਹੁਤ ਮਾੜੀ ਗੱਲ ਹੈ ਜੀ। ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ, ਦਹਾਕਿਆਂ ਬਾਅਦ ਪੰਜਾਬ ਦਾ ਕੋਈ ਮੁੱਖ ਮੰਤਰੀ ਜਾ ਕੇ ਵਿਦੇਸ਼ ਜਾਪਾਨ ਗਏ, ਉਹਦਾ ਕਿੰਨਾ ਪੋਜ਼ਿਟਿਵ ਅਸਰ ਆਇਆ। ਮੈਂ ਪਿਛਲੇ ਦਿਨੀਂ ਲੁਧਿਆਣੇ ਇੱਕ ਫੰਕਸ਼ਨ 'ਚ ਗਿਆ, ਉੱਥੇ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਜੋਸ਼ ਆਇਆ ਉਸ ਵਿਜ਼ਿਟ ਤੋਂ ਬਾਅਦ। ਪੰਜਾਬ ਦੇ ਵਿੱਚ ਇਨਵੈਸਟਮੈਂਟ ਆ ਰਹੀ ਹੈ ਬਹੁਤ ਜ਼ਿਆਦਾ, ਤਾਂ ਇਨਵੈਸਟ ਪੰਜਾਬ ਦੇ ਤਹਿਤ ਸੀਐਮ ਸਾਹਿਬ ਜਾਣਾ ਚਾਹੁੰਦੇ ਸੀ ਤੇ ਬੜਾ ਇਹ ਮਾੜੀ ਗੱਲ ਹੈ ਕਿ ਤਾਂ ਪੰਜਾਬ ਤੇ ਦੇਸ਼ ਲਈ, ਦੇਸ਼ ਦੀ, ਜੇ ਪੰਜਾਬ ਤਰੱਕੀ ਕਰੂਗਾ ਤਾਂ ਦੇਸ਼ ਦੀ ਵੀ ਤਰੱਕੀ ਹੋਊਗੀ। It is sad.